ਨਾ ਰੀਚ ਬਹੁਤ ਘਟਾਈ ਹੋਈ ਆ। ਕਾਫੀ ਜ਼ਿਆਦਾ ਵਿਊਅਰਸ ਦੇ ਮੈਨੂੰ ਮੈਸੇਜ ਆ ਰਹੇ ਸੀਗੇ, WhatsApp message ਆ ਰਹੇ ਸੀਗੇ ਵੀ ਉਹਨਾਂ ਦੇ ਨਵੇਂ ਚੈਨਲ ਨੇ ਕ੍ਰੀਏਟ ਕੀਤੇ ਹੋਏ ਨੇ, ਪਰ YouTube ਨੇ ਇੱਕ ਟਾਈਮ ਦੇ ਲਾ ਲਓ ਛੇ ਕੁ ਮਹੀਨੇ ਪਹਿਲਾਂ ਕਾਫੀ ਜ਼ਿਆਦਾ ਰੀਚ ਵਧਾਈ ਹੋਈ ਸੀ, ਇੰਪ੍ਰੈਸ਼ਨਸ ਕਾਫੀ ਜ਼ਿਆਦਾ ਭੇਜ ਰਿਹਾ ਸੀ ਅਤੇ ਲੋਕ ਵੀਡੀਓਜ਼ ਦੇਖਦੇ ਸੀਗੇ। ਅਤੇ ਹੁਣ ਵੀ ਤੁਸੀਂ ਮੇਰਾ ਚੈਨਲ ਵੀ ਚੈੱਕ ਕਰੋਗੇ ਤਾਂ ਮੇਰੀ ਵੀ ਰੀਚ ਘਟੀ ਹੋਈ ਆ। ਇਹਦਾ ਕੀ ਕਾਰਨ ਹੋ ਸਕਦਾ, ਉਹ ਵੀ ਤੁਹਾਨੂੰ ਮੈਂ ਦੱਸਦਾ ਅਤੇ ਕੀ ਕਰਨਾ ਚਾਹੀਦਾ ਉਹਦੇ ਗੱਲ ਕਰਦੇ ਹਾਂ ਆਪਾਂ। ਇਹਦਾ ਕਾਰਨ ਇਹ ਆ ਵੀ ਪਹਿਲਾਂ ਇੱਕ ਡੇਢ ਮਹੀਨਾ ਜਿਹੜਾ ਆਈ ਪੀ ਐਲ ਚੱਲਿਆ, ਉਹਦੇ ਕਰਕੇ ਜਿਹੜੀ ਆ ਰੀਚ ਆ ਇਹ ਘਟੀ ਸੀਗੀ, ਕਿਉਂਕਿ ਲੋਕ ਜ਼ਿਆਦਾਤਰ ਆਪਣਾ ਆਈ ਪੀ ਐਲ ਦੇਖਣ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ। ਫਿਰ ਇੱਕ ਕਨਫਲਿਕਟ ਕ੍ਰੀਏਟ ਹੋਇਆ ਸੀ ਜਿਹੜਾ ਲੜਾਈ ਦਾ ਇੰਡੀਆ ਪਾਕਿਸਤਾਨ ਦਾ, ਉਦੋਂ ਵੀ YouTube ਨੇ ਕਾਫੀ ਜ਼ਿਆਦਾ ਇੰਡੀਆ ਦੀ ਜਿਹੜੀ ਰੀਚ ਆ ਉਹ ਘਟਾਤੀ ਸੀਗੀ। ਕਈ ਜਗ੍ਹਾ ਦੇ ਉੱਪਰ ਆਪਣੀ ਜਿਹੜੀ ਚੈਨਲ ਦੀ ਰੀਚ ਆ ਕਈ ਦੇਸ਼ਾਂ ਦੇ ਵਿੱਚ ਨਹੀਂ ਪਹੁੰਚ ਰਹੀ ਸੀ ਉਹ ਸਮੇਂ ਦੇ ਵਿੱਚ ਵੀ। ਅਤੇ ਹੁਣ ਵੀ ਜਿਹੜੀ ਰੀਚ ਆ ਕਾਫੀ ਜ਼ਿਆਦਾ ਘੱਟ ਆ। ਇਹਦਾ ਕਾਰਨ ਕੀ ਆ? YouTube ਕੀ ਕਰਦਾ ਵਾ, ਚਾਹੇ ਉਹ ਬਹੁਤ ਜ਼ਿਆਦਾ ਵੱਡੇ Youtubers ਨੇ ਜਾਂ ਨਵੇਂ ਕ੍ਰੀਏਟਰਸ ਨੇ ਜਾਂ ਮਿਡਲ ਲੈਵਲ ਦੇ ਜੋ ਕ੍ਰੀਏਟਰਸ ਨੇ ਜਿਨ੍ਹਾਂ ਦੀ ਰੀਚ ਠੀਕ ਠਾਕ ਹੁੰਦੀ ਆ, ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਇਹ ਚੀਜ਼ ਆ ਜਿਹੜੀ ਉਹ ਵਾਪਰਦੀ ਆ। ਸਾਲ ਦੇ ਵਿੱਚ ਤਿੰਨ ਚਾਰ ਮਹੀਨੇ ਇਹ YouTube ਆਪਣਾ ਉਹ ਰੀਚ ਘਟਾਉਂਦਾ ਵਾ ਐਲਗੋਰੀਦਮ, ਕਿਉਂਕਿ YouTube ਨਹੀਂ ਚਾਹੁੰਦਾ ਹੁੰਦਾ ਵੀ ਵੱਧ ਤੋਂ ਵੱਧ ਪੈਸੇ ਕਮਾਉਣ ਮੇਰੇ ਤੋਂ, ਵੀ ਉਹਨਾਂ ਦੀ ਇਨਕਮ ਆ ਜਿਹੜੀ ਉਹ ਫਿਕਸ ਕਰਦਾ ਵਾ। ਇਸ ਤਰੀਕੇ ਨਾਲ ਕਈ ਵਾਰੀ ਇਹ ਮਹੀਨੇ ਦੇ ਵਿੱਚ ਹਫ਼ਤਾ ਵੀ ਰੀਚ ਘਟਦੀ ਆ, ਕਈ ਵਾਰੀ ਪੰਦਰਾਂ ਦਿਨ ਵੀ ਘਟਾਉਂਦਾ, ਕਈ ਵਾਰੀ ਪੂਰਾ ਮਹੀਨਾ ਹੀ ਜਿਹੜੀ ਰੀਚ ਆ ਚੈਨਲ ਦੀ ਉਹ ਘਟੀ ਰਹਿੰਦੀ ਆ। ਅਤੇ ਇਹਦੇ ਤੋਂ ਆਪਾਂ ਘਬਰਾਉਣਾ ਨਹੀਂ ਹੈਗਾ, ਇਹਦੇ ਨਾਲ ਆਪਾਂ ਡਟ ਕੇ ਸਾਹਮਣਾ ਕਰਨਾ ਵਾ। ਤੁਸੀਂ ਆਪਣੀ ਮਿਹਨਤ ਨਹੀਂ ਛੱਡਣੀ। ਤੁਸੀਂ ਕੀ ਕਰਨਾ, ਐਨਾਲਿਟਿਕਸ ਦੇ ਵਿੱਚ ਜਾ ਕੇ ਉੱਥੇ ਟੋਪ ਕੰਟੈਂਟ ਲਿਖਿਆ ਹੁੰਦਾ ਤੁਹਾਡਾ ਜਾਂ ਕੰਟੈਂਟ ਸੁਜੈਸ਼ਨ ਲਿਖਿਆ ਹੁੰਦਾ, ਉਹਦੇ ਵਿੱਚ ਜਿੰਨੇ ਵੀ ਤੁਹਾਡੇ ਕੰਟੈਂਟ ਕ੍ਰੀਏਸ਼ਨ ਕੀਤੇ ਹੁੰਦੇ ਨੇ, ਜੋ ਵੀ ਤੁਸੀਂ ਵੀਡੀਓਸ ਬਣਾਈਆਂ ਹੁੰਦੀਆਂ ਨੇ, ਉਹਦੇ ਉੱਪਰ ਵਾਰ-ਵਾਰ ਵੀਡੀਓ ਬਣਾਓ। ਘੱਟੋ ਘੱਟ ਤਿੰਨ ਚਾਰ ਵੀਡੀਓ ਉਹਦੇ ਉੱਪਰ ਬਣਾਓਗੇ ਅਲੱਗ-ਅਲੱਗ ਤਰੀਕੇ ਦੇ ਨਾਲ, ਉਹਦਾ ਟਾਈਟਲ ਚੇਂਜ ਕਰਕੇ, ਉਹਦੇ ਨਾਲ ਜਿਹੜਾ ਵਾ YouTube ਉਹ ਇੰਪ੍ਰੈਸ਼ਨ ਆ ਭੇਜਣੇ ਜਿਹੜੇ ਉਹ ਸ਼ੁਰੂ ਕਰ ਦਿੰਦਾ ਵਾ। ਉਹਨੂੰ ਟਾਈਮ ਲੱਗਦਾ ਵਾ, ਪਰ ਕਾਫੀ ਵਧੀਆ ਤੁਹਾਡਾ ਚੈਨਲ ਆ ਜਿਹੜਾ ਉਹ ਰਿਕਵਰ ਹੋ ਜਾਂਦਾ ਵਾ, ਜਿਹਦੇ ਨਾਲ ਤੁਸੀਂ ਹੋ ਸਕਦਾ ਮੋਨੀਟਾਈਜੇਸ਼ਨ ਵੱਲ ਵੀ ਵੱਧ ਜਾਓ। ਬਾਕੀ ਕਿਹਨੂੰ ਕਿਹਨੂੰ ਇਹ ਪ੍ਰੋਬਲਮ ਆ ਰਹੀ ਆ ਜਿਹਦੇ ਵਿੱਚ YouTube ਤੁਹਾਡੇ ਇੰਪ੍ਰੈਸ਼ਨ ਨਹੀਂ ਭੇਜ ਰਿਹਾ ਜਾਂ ਪਹਿਲਾਂ ਬਹੁਤ ਵਧੀਆ ਚੈਨਲ ਚੱਲ ਰਿਹਾ ਸੀ ਅਤੇ ਹੁਣ ਘੱਟ ਚੱਲ ਰਿਹਾ, ਉਹ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ ਵੀ ਕਿਹੜੇ ਕਿਹੜੇ ਕ੍ਰੀਏਟਰਸ ਨੇ ਜਿਹੜੇ ਜੁੜੇ ਹੋਏ ਨੇ, ਨਵੇਂ ਕੰਮ ਕੀਤੇ ਨੇ ਜਾਂ YouTube 'ਤੇ ਸ਼ੁਰੂ, ਉਹਨਾਂ ਨੂੰ ਇਹ ਪ੍ਰੋਬਲਮ ਆ ਰਹੀ ਆ, ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ। ਬਾਕੀ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਕੋਈ ਵੀਡੀਓ ਕਿਸੇ ਟੋਪਿਕ 'ਤੇ ਬਣਾਉਣੀ ਹੈ ਤਾਂ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਦੱਸਿਓ, ਪਰ ਉਹ ਐਜੂਕੇਸ਼ਨ ਦੇ ਨਾਲ ਰਿਲੇਟਡ ਹੋਵੇ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਦਾ ਵੀ ਐਜੂਕੇਸ਼ਨ ਨਾਲ ਰਿਲੇਟਡ ਆ ਜਿਹੜਾ ਕੰਟੈਂਟ ਹੋਣਾ ਚਾਹੀਦਾ, ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਕੰਟੈਂਟ ਦੇ ਵਿੱਚ। ਬਾਕੀ ਪਿਆਰ ਬਣਾਈ ਰੱਖਿਓ ਚੈਨਲ ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਵਧੀਆ ਕੰਟੈਂਟ ਲੈ ਕੇ। ਉਦੋਂ ਤੱਕ ਲਈ ਦਿਓ ਇਜਾਜ਼ਤ।